ਬਾਬਾ ਫ਼ਰੀਦ ਯੂਨਿਵਰਸਿਟੀ ਨੇ ਇੱਕ ਫੀਸਾਂ ਦੇ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਕੇ ਖਾਸ ਕਰਕੇ M B B S ਦੇ ਕੁਝ ਵਿਦਿਆਰਥੀਆਂ ਦੀ ਟੈਨਸ਼ਨ ਵਧਾ ਦਿੱਤੀ ਹੈ, ਚਿੰਤਾ ਵਧਾ ਦਿੱਤੀ ਹੈ। M B B S ਵਿੱਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਨੂੰ ਇੱਕ ਝਟਕਾ ਮਿਲ ਰਿਹਾ ਹੈ। ਇਹ ਕਿੰਨੇ ਵਿਦਿਆਰਥੀ ਨੇ, ਕਿੰਨੀਆਂ ਸੀਟਾਂ ਨੇ ਔਰ ਇਹ ਮਸਲਾ ਕੀ ਹੈ, ਵਿਸਥਾਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਹੁਣ ਐਡਮਿਸ਼ਨ ਸਰਕਾਰੀ ਕੋਟੇ ਵਿੱਚ ਔਰ ਫੀਸਾਂ ਦਾ ਜਿਹੜਾ ਪ੍ਰਬੰਧ ਹੈ, ਉਹ ਵਿਦਿਆਰਥੀਆਂ ਨੂੰ ਆਪਣੀ ਜੇਬ ਤੋਂ ਮੈਨੇਜਮੈਂਟ ਕੋਟੇ ਦੇ ਹਿਸਾਬ ਨਾਲ ਕਰਨਾ ਪਵੇਗਾ ਔਰ ਫੀਸਾਂ ਦੇ ਵਿੱਚ ਅੰਤਰ ਬਹੁਤ ਹੈ। ਸਰਕਾਰੀ ਕੋਟੇ ਦੇ ਵਿੱਚ ਦਾਖਲਾ ਲੈਣ ਵਾਲਿਆਂ ਦੀ ਫੀਸ ਲਗਭਗ ਬਾਈ ਤੇਈ ਲੱਖ ਬਣਦੀ ਸੀ, ਪਰ ਜਿਹੜੀ ਮੈਨੇਜਮੈਂਟ ਕੋਟੇ ਦੀ ਫੀਸ ਆ ਉਹ ਕਈ ਗੁਣਾ ਵੱਧ ਹੈ, ਡਬਲ ਤੋਂ ਵੀ ਜ਼ਿਆਦਾ ਹੈ। ਤਾਂ ਹੁਣ ਉਹਨਾਂ ਨੂੰ ਫੀਸ ਆ ਉਹ ਭਰਨੀ ਪਵੇਗੀ। ਦਰਅਸਲ ਕਿਹੜੇ ਇੰਸਟੀਚਿਊਟ ਨੂੰ ਇਹ ਹਰੀ ਝੰਡੀ ਦੇ ਦਿੱਤੀ ਗਈ ਆ ਬਾਬਾ ਫ਼ਰੀਦ ਯੂਨਿਵਰਸਿਟੀ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਆਦੇਸ਼ ਇੰਸਟੀਚਿਊਟ ਆ ਬਠਿੰਡਾ ਦਾ, ਜਿੱਥੇ M B B S ਦੇ ਵਿੱਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਲਗਭਗ ਡੇਢ ਸੌ ਆ, ਜਿਸ ਦੇ ਵਿੱਚੋਂ ਸਰਕਾਰੀ ਕੋਟੇ ਦੀਆਂ ਸੀਟਾਂ ਵੀ ਵੱਡੀ ਗਿਣਤੀ ਦੇ ਵਿੱਚ ਨੇ, ਬਾਕੀ ਮੈਨੇਜਮੈਂਟ ਕੋਟੇ ਦੀਆਂ ਨੇ, ਐਨ ਆਰ ਆਈ ਕੋਟੇ ਦੀਆਂ ਵੀ ਸੀਟਾਂ ਨੇ। ਇਹ ਤਿੰਨ ਤਰ੍ਹਾਂ ਦੀਆਂ ਸੀਟਾਂ ਦੇ ਵਿੱਚੋਂ ਸਰਕਾਰੀ ਕੋਟੇ ਵਾਲਿਆਂ ਨੂੰ ਵੀ ਹੁਣ ਮੈਨੇਜਮੈਂਟ ਕੋਟੇ ਦੇ ਹਿਸਾਬ ਦੇ ਨਾਲ ਫੀਸ ਦੇਣੀ ਪਵੇਗੀ, ਭਰਨੀ ਪਵੇਗੀ, ਜਿਸ ਦੇ ਕਰਕੇ ਵਿਦਿਆਰਥੀਆਂ ਦੇ ਉੱਤੇ ਬੋਝ ਵਧੇਗਾ। ਤਾਂ ਕਿੰਨੇ ਵਿਦਿਆਰਥੀ ਹੈ ਜਿਨ੍ਹਾਂ ਦੇ ਬਾਰੇ ਬਾਬਾ ਫ਼ਰੀਦ ਯੂਨਿਵਰਸਿਟੀ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ? ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਬਲਵੰਤ ਗਰਗ ਨੇ ਫਰੀਦਕੋਟ ਤੋਂ, ਜਿਨ੍ਹਾਂ ਦੀ ਰਿਪੋਰਟ ਦੱਸਦੀ ਹੈ ਕਿ ਨੋਟੀਫਿਕੇਸ਼ਨ ਕੀ ਹੈ ਔਰ ਇਸ ਦੇ ਨਾਲ ਫਰਕ ਕੀ ਪੈਣ ਵਾਲਾ ਹੈ। M B B S ਦਾਖਲਾ ਸਰਕਾਰੀ ਕੋਟੇ 'ਚ ਤੇ ਫੀਸ ਮੈਨੇਜਮੈਂਟ ਕੋਟੇ ਦੀ। ਬਾਬਾ ਫ਼ਰੀਦ ਯੂਨਿਵਰਸਿਟੀ ਆਫ ਸਾਇੰਸ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਇਸ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੇ ਵਿੱਚ ਕੀ ਹੈ? ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਜਿਹੜੇ ਆ ਉਹਨਾਂ ਦਾ ਬੋਝ ਵੱਧ ਗਿਆ। ਇਸ ਨੋਟੀਫਿਕੇਸ਼ਨ 'ਚ ਕਿਹਾ ਗਿਆ ਕਿ ਆਦੇਸ਼ Institute of Medical Sciences and Research, ਯਾਨੀ ਕਿ A I M S R ਹੈ ਜਿਹੜਾ ਇੰਸਟੀਚਿਊਟ ਬਠਿੰਡਾ ਦਾ, ਚ M B B S ਦੇ ਵਿਦਿਆਰਥੀਆਂ ਨੂੰ ਸਰਕਾਰੀ ਕੋਟੇ ਦੀਆਂ ਪਚੱਤਰ ਸੀਟਾਂ ਲਈ ਵੀ ਪੂਰੀ ਕੋਰਸ ਫੀਸ ਵਜੋਂ ਅਠਵੰਜਾ ਦਸ਼ਮਲਵ ਦੋ ਲੱਖ ਰੁਪਏ ਅਦਾ ਕਰਨੇ ਪੈਣਗੇ। ਕਿੱਥੇ ਸਰਕਾਰੀ ਕੋਟੇ ਦੀ ਫੀਸ ਬਾਈ ਤੇਈ ਲੱਖ ਰੁਪਈਆ ਬਣਦੀ ਹੈ ਤੇ ਇੱਧਰ ਅਠਵੰਜਾ ਲੱਖ, ਇੱਕ ਵੱਡਾ ਗੈਪ ਹੈ, ਤਿੰਨ ਗੁਣਾ ਫੀਸ ਵਾਧਾ ਜਿਹੜੀ ਹੋ ਜਾਂਦੀ ਹੈ ਲਗਭਗ। ਜਾਣਕਾਰੀ ਇਹ ਵੀ ਹੈ ਕਿ ਜਿਹੜਾ ਇਹ ਆਦੇਸ਼ ਇੰਸਟੀਚਿਊਟ ਹੈ, ਜਿੱਥੇ ਡੇਢ ਸੌ M B B S ਸੀਟਾਂ ਨੇ, ਜਿਨ੍ਹਾਂ ਚੋਂ ਪਚੱਤਰ ਸੀਟਾਂ ਸਭ ਤੋਂ ਵੱਧ ਸਰਕਾਰੀ ਕੋਟੇ ਦੀਆਂ ਹੁੰਦੀਆਂ ਨੇ, ਤਰਵੰਜਾ ਮੈਨੇਜਮੈਂਟ ਕੋਟੇ ਦੀਆਂ ਤੇ ਬਾਈ ਐਨ ਆਰ ਆਈ ਕੋਟੇ ਤਹਿਤ ਆਉਂਦੀਆਂ ਨੇ। Department of Medical Education and Research D M E R ਵੱਲੋਂ ਨੌ ਅਗਸਤ ਨੂੰ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਤਹਿਤ ਵਿਦਿਆਰਥੀਆਂ ਨੇ M B B S ਸਰਕਾਰੀ ਕੋਟੇ ਦੀਆਂ ਪਚੱਤਰ ਸੀਟਾਂ ਤੇ ਬਾਈ ਲੱਖ ਚੁਰੰਜਾ ਹਜ਼ਾਰ ਇੱਕ ਸੌ ਰੁਪਏ ਪੂਰੇ ਕੋਰਸ ਦੀ ਟਿਊਸ਼ਨ ਫੀਸ ਅਦਾ ਕਰਨੇ ਸਨ, ਜਿਹੜੀ ਕਿ ਹੁਣ ਅਠਵੰਜਾ ਲੱਖ ਰੁਪਏ ਤੋਂ ਵੱਧ ਫੀਸ ਅਦਾ ਕਰਨੀ ਪਵੇਗੀ। ਪਹਿਲਾਂ ਲਗਭਗ ਸਾਢੇ ਬਾਈ ਲੱਖ ਰੁਪਈਆ ਫੀਸ ਸੀ ਸਰਕਾਰੀ ਕੋਟੇ ਦੇ ਤਹਿਤ, ਪਰ ਹੁਣ ਮੈਨੇਜਮੈਂਟ ਕੋਟੇ ਦੇ ਤਹਿਤ ਤੇ ਨਵੇਂ ਨੋਟੀਫਿਕੇਸ਼ਨ ਦੇ ਤਹਿਤ ਇਹ ਫੀਸ ਵਿਦਿਆਰਥੀਆਂ ਨੂੰ, ਇੱਕ ਵਿਦਿਆਰਥੀ ਨੂੰ ਤਰਵੰਜਾ ਲੱਖ ਰੁਪਏ ਸਾਢੇ ਬਾਈ ਲੱਖ ਦੇ ਮੁਕਾਬਲੇ ਭਰਨੀ ਪਵੇਗੀ। ਇੱਕ ਵੱਡਾ ਗੈਪ ਹੈ ਫੀਸ ਦਾ। ਮੈਨੇਜਮੈਂਟ ਕੋਟੇ ਦੀਆਂ ਸੀਟਾਂ ਲਈ ਇਹ ਫੀਸ ਅਠਵੰਜਾ ਲੱਖ ਰੁਪਏ ਰੱਖੀ ਗਈ ਹੈ। ਐਨ ਆਰ ਆਈ ਕੋਟੇ ਦੀ ਸੀਟ ਲਈ ਇਹ ਫੀਸ ਆ ਜਿਹੜੀ ਉਹ ਇੱਕ ਦਸ਼ਮਲਵ ਦਸ ਲੱਖ ਯੂ ਐਸ ਡਾਲਰ ਰੱਖੀ ਗਈ ਹੈ। ਡਾਲਰ ਦੇ ਹਿਸਾਬ ਦੇ ਨਾਲ ਤਾਂ ਇਹ ਫੀਸ ਆ ਜਿਹੜੀ ਉਹ ਕਰੋੜ ਦੇ ਰੁਪਈਏ ਤੋਂ ਵੀ ਵੱਧ ਬਣ ਜਾਂਦੀ ਹੈ। ਨੋਟੀਫਿਕੇਸ਼ਨ ਦੇ ਅਨੁਸਾਰ A I M S R ਚ ਤਰਵੰਜਾ ਮੈਨੇਜਮੈਂਟ ਕੋਟੇ ਦੀਆਂ ਸੀਟਾਂ ਤੇ ਵਿਦਿਆਰਥੀਆਂ ਨੂੰ ਅਠਵੰਜਾ ਲੱਖ ਰੁਪਏ ਤੇ ਬਾਈ ਐਨ ਆਰ ਆਈ ਕੋਟੇ ਦੀਆਂ ਸੀਟਾਂ ਲਈ ਵਿਦਿਆਰਥੀਆਂ ਨੂੰ ਇੱਕ ਦਸ਼ਮਲਵ ਇੱਕ ਦਸ ਲੱਖ ਅਮਰੀਕੀ ਡਾਲਰ ਪੂਰੇ ਕੋਰਸ ਦੀ ਫੀਸ ਅਦਾ ਕਰਨੀ ਪੈਣੀ ਸੀ। ਪਰ ਇਸ ਤਰ੍ਹਾਂ ਬਾਬਾ ਫ਼ਰੀਦ ਯੂਨਿਵਰਸਿਟੀ ਨੇ ਅੱਜ ਜਾਰੀ ਕੀਤੇ ਨੋਟੀਫਿਕੇਸ਼ਨ 'ਚ ਕਿਹਾ ਕਿ ਸਰਕਾਰੀ ਕੋਟੇ ਦੀਆਂ ਪਝੱਤਰ ਸੀਟਾਂ ਤੇ ਵੀ ਵਿਦਿਆਰਥੀਆਂ ਨੂੰ ਮੈਨੇਜਮੈਂਟ ਕੋਟੇ ਦੇ ਹਿਸਾਬ ਦੇ ਨਾਲ ਹੀ ਫੀਸ ਭਰਨੀ ਪਵੇਗੀ। ਤਾਂ ਇਹ ਕਿਹੜੇ ਆਧਾਰ ਦੇ ਉੱਤੇ ਫੈਸਲਾ ਲਿਆ ਗਿਆ ਜਾਂ ਵਿਦਿਆਰਥੀਆਂ ਤੇ ਫੈਸਲਾ ਥੋਪ ਦਿੱਤਾ ਗਿਆ? ਕਿਉਂਕਿ ਜਿਹੜਾ ਆਦੇਸ਼ ਇੰਸਟੀਚਿਊਟ ਹੈ ਉਹ ਪ੍ਰਾਈਵੇਟ ਇੰਸਟੀਚਿਊਟ ਹੈ ਤੇ ਬਾਬਾ ਫ਼ਰੀਦ ਯੂਨਿਵਰਸਿਟੀ ਭਾਵੇਂ ਸਰਕਾਰੀ ਯੂਨੀਵਰਸਿਟੀ ਹੈ ਪਰ ਉਸ ਦੇ ਨਾਲ ਐਫੀਲੀਏਟਡ ਉਹ ਇੰਸਟੀਚਿਊਟ ਹੈ ਤੇ ਉੱਥੇ ਹਰੀ ਝੰਡੀ ਬਾਬਾ ਫ਼ਰੀਦ ਯੂਨਿਵਰਸਿਟੀ ਵੱਲੋਂ ਹੀ ਦਿੱਤੀ ਗਈ ਹੈ, ਜਿੱਥੇ ਸਾਢੇ ਬਾਈ ਲੱਖ ਰੁਪਈਆ ਫੀਸ ਸੀ ਸਰਕਾਰੀ ਕੋਟੇ ਦੇ ਤਹਿਤ ਪਝੱਤਰ ਸੀਟਾਂ, ਯਾਨੀ ਕਿ ਡੇਢ ਸੌ ਦੇ ਵਿੱਚੋਂ ਅੱਧੀਆਂ ਸੀਟਾਂ ਸਰਕਾਰੀ ਕੋਟੇ ਦੀਆਂ ਨੇ, ਪਰ ਉਹਨਾਂ ਨੂੰ ਤਰਵੰਜਾ ਮੈਨੇਜਮੈਂਟ ਸੀਟਾਂ ਦੇ ਹਿਸਾਬ ਦੇ ਨਾਲ ਹੀ ਫੀਸ ਭਰਨੀ ਪਵੇਗੀ, ਜਿਹੜੀ ਕਿ ਬਹੁਤ ਜ਼ਿਆਦਾ ਰਾਸ਼ੀ ਬਣ ਜਾਂਦੀ ਹੈ। ਤਾਂ ਹੁਣ ਜਿਹੜੇ ਆਮ ਵਿਦਿਆਰਥੀ ਨੇ ਜਾਂ ਜਿਨ੍ਹਾਂ ਦਾ ਆਰਥਿਕ ਤੌਰ ਦੇ ਉੱਤੇ ਤੰਗੀ ਹੈ, ਉਹ ਸਰਕਾਰੀ ਕੋਟੇ ਦੇ ਵਿੱਚ ਦਾਖਲਾ ਲੈ ਕੇ ਵੀ ਜੇਕਰ ਇੰਨੀ ਫੀਸ ਭਰਨਗੇ ਤੇ ਉਹਨਾਂ ਨਾਲ ਤਾਂ ਇੱਕ ਤਰ੍ਹਾਂ ਦੀ ਬੇਇਨਸਾਫੀ ਜਾਪਦੀ ਹੈ। ਇਸ ਨੋਟੀਫਿਕੇਸ਼ਨ 'ਚ ਕਿਹਾ ਗਿਆ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤਹਿਤ ਇਹ ਬਠਿੰਡਾ ਇੰਸਟੀਚਿਊਟ ਵਾਲਾ ਜਿਹੜਾ ਹੈ ਕਾਲਜ ਹੈ 'ਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਤੋਂ ਸਰਕਾਰੀ ਕੋਟੇ ਦੀਆਂ ਸੀਟਾਂ ਤੇ ਵੀ ਮੈਨੇਜਮੈਂਟ ਕੋਟੇ ਦੀਆਂ ਸੀਟਾਂ ਦੇ ਹਿਸਾਬ ਨਾਲ ਫੀਸ ਵਸੂਲੀ ਜਾਵੇਗੀ। ਬਾਬਾ ਫ਼ਰੀਦ ਯੂਨਿਵਰਸਿਟੀ ਦੇ ਰਜਿਸਟਰਾਰ ਰਕੇਸ਼ ਗੋਰੀਆ ਨੇ ਕਿਹਾ ਕਿ ਇਸ ਨੋਟੀਫਿਕੇਸ਼ਨ 'ਚ ਚਾਹਵਾਨ ਵਿਦਿਆਰਥੀਆਂ ਨੂੰ ਆਪਣੀ ਚੋਣ ਬਦਲਣ ਦੀ ਵੀ ਸਲਾਹ ਦਿੱਤੀ ਗਈ ਹੈ। ਹਾਈ ਕੋਰਟ ਨੇ A I M S R ਨੂੰ ਸਰਕਾਰੀ ਕੋਟੇ ਦੀਆਂ ਸੀਟਾਂ ਦੇ ਤਹਿਤ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਨੂੰ ਮੈਨੇਜਮੈਂਟ ਕੋਟੇ ਦੀ ਫੀਸ ਵਸੂਲਣ ਦੀ ਇਜਾਜ਼ਤ ਇਸ ਸ਼ਰਤ ਤੇ ਦਿੱਤੀ ਹੈ ਕਿ ਸਰਕਾਰੀ ਕੋਟੇ ਦੀਆਂ ਸੀਟਾਂ ਤੇ ਮੈਨੇਜਮੈਂਟ ਕੋਟੇ ਦੀਆਂ ਸੀਟਾਂ ਵਿਚਲੇ ਫਰਕ ਵਾਲੀ ਰਾਸ਼ੀ ਦਾਖਲਾ ਪ੍ਰਕਿਰਿਆ ਮੁਕੰਮਲ ਹੋਣ ਦੇ ਦੋ ਹਫ਼ਤਿਆਂ ਦੇ ਅੰਦਰ ਅੰਦਰ ਮੈਡੀਕਲ ਕਾਲਜ ਵੱਲੋਂ ਇੱਕ ਫਿਕਸਡ ਡਿਪੋਜ਼ਿਟ ਵਿੱਚ ਰੱਖੀ ਜਾਵੇਗੀ। ਹਾਈ ਕੋਰਟ ਵੱਲੋਂ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਫਿਕਸਡ ਡਿਪੋਜ਼ਿਟ ਰਸੀਦ ਦੀ ਇੱਕ ਕਾਪੀ ਮੈਡੀਕਲ ਸਿੱਖਿਆ ਵਿਭਾਗ ਨੂੰ ਵੀ ਸੌਂਪੀ ਜਾਵੇਗੀ। ਹਾਈ ਕੋਰਟ ਦੇ ਅਗਲੇ ਹੁਕਮਾਂ ਤੱਕ ਫਿਕਸਡ ਡਿਪੋਜ਼ਿਟ ਦੀ ਰਾਸ਼ੀ ਨੂੰ ਕਢਵਾਇਆ ਨਹੀਂ ਜਾਵੇਗਾ। A I M S R ਨੂੰ ਨੇ ਦਾਖਲਾ ਪ੍ਰੋਸਪੈਕਟ ਵਿੱਚ ਇੱਕ ਸੌ ਅਠਾਈ ਸੀਟਾਂ ਤੇ ਪੂਰੇ ਕੋਰਸ ਦੀ ਟਿਊਸ਼ਨ ਫੀਸ ਵਜੋਂ ਤਰੇਹਠ ਲੱਖ ਤਰਾਨਵੇਂ ਹਜ਼ਾਰ ਨੌ ਸੌ ਤੀਹ ਰੁਪਏ ਨਿਰਧਾਰਤ ਕੀਤੇ ਹੋਏ ਨੇ ਤੇ ਐਨ ਆਰ ਆਈ ਕੋਟੇ ਦੀਆਂ ਬਾਈ ਸੀਟਾਂ ਲਈ ਇਹ ਫੀਸ ਇੱਕ ਦਸ਼ਮਲਵ ਪੱਚੀ ਲੱਖ ਡਾਲਰ ਕੀਤੀ ਗਈ ਹੈ। ਹੁਣ ਪ੍ਰੋਸਪੈਕਟ ਦੇ ਵਿੱਚ ਤਾਂ ਫੀਸ ਦੀ ਰਾਸ਼ੀ ਜਿਹੜੀ ਤਾਜ਼ਾ ਪ੍ਰੋਸਪੈਕਟ ਹੈ ਇਸ ਖਬਰ ਦੇ ਮੁਤਾਬਕ ਉਹ ਫੀਸ ਕੁਝ ਹੋਰ ਹੈ, ਹਾਈ ਕੋਰਟ ਦੀ ਹਦਾਇਤ ਦਾ ਜਿਹੜਾ ਨਾਲ ਹਵਾਲਾ ਦੇ ਕੇ ਫੀਸ ਵਸੂਲੀ ਜਾ ਰਹੀ ਉਹ ਕੁਝ ਹੋਰ ਹੈ ਤੇ ਸਰਕਾਰੀ ਕੋਟੇ ਦੇ ਵਿੱਚ ਵੀ ਲਗਭਗ ਪਝੱਤਰ ਵਿਦਿਆਰਥੀ ਬਣਦੇ ਨੇ, ਉਹਨਾਂ ਤੋਂ ਵੀ ਫੀਸ ਮੈਨੇਜਮੈਂਟ ਕੋਟੇ ਦੇ ਹਿਸਾਬ ਨਾਲ ਲਈ ਜਾਣ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਹੁਣ ਹਾਈ ਕੋਰਟ ਨੇ ਉਹ ਜਿਹੜਾ ਹਦਾਇਤ ਦਿੱਤੀ ਸੀ ਉਹ ਕਿਹੜੇ ਆਧਾਰ ਤੇ ਦਿੱਤੀ ਸੀ? ਕੀ ਹਾਈ ਕੋਰਟ ਦੇ ਸਾਹਮਣੇ ਉਹ ਸਭ ਕੁਝ ਰੱਖਿਆ ਗਿਆ ਸੀ?
ਕਿ ਵਿਦਿਆਰਥੀਆਂ ਦੇ ਜਿਹੜੇ ਸਰਕਾਰੀ ਕੋਟੇ ਦੀ ਫੀਸ ਵੀ ਹੈ, ਉਹ ਵੀ ਇੰਨੀ ਜ਼ਿਆਦਾ ਵਸੂਲੀ ਜਾਵੇ। ਹਾਲਾਂਕਿ ਆਮ ਤੌਰ ਦੇ ਉੱਤੇ ਪਹਿਲਾਂ ਹੀ M B B S ਜਾਂ ਮੈਡੀਕਲ ਦੀ ਪੜ੍ਹਾਈ ਦੇ ਵਿੱਚ, ਹਾਲਾਂਕਿ ਬਾਹਰ ਜਿਹੜੇ ਵਿਦਿਆਰਥੀ ਜਾ ਰਹੇ ਨੇ ਮੈਡੀਕਲ ਪੜ੍ਹਾਈ ਕਰਨ ਦੇ ਲਈ, ਉਹਨਾਂ ਲਈ ਇੱਕ ਗੱਲ ਜ਼ਰੂਰ ਜਿਹੜੀ ਪਿੱਛੇ ਜਿਹੇ ਅੰਕੜੇ ਬੋਲੇ ਨੇ ਕਿ ਮੈਡੀਕਲ ਕਾਲਜ ਪਹਿਲਾਂ ਸੀਟਾਂ ਹੀ ਖਾਲੀ ਰਹਿ ਗਈਆਂ ਸਨ, ਜਿਸ ਕਰਕੇ ਪ੍ਰਵਾਸੀਆਂ ਦੀਆਂ ਸੀਟਾਂ ਨੂੰ ਵੀ ਵਧਾ ਦਿੱਤਾ ਗਿਆ ਸੀ ਪੰਜਾਬ ਦੇ ਅੰਦਰ ਕਿ ਜੇਕਰ ਕੋਈ ਹੋਰ ਸੀਟਾਂ ਇੱਥੇ ਲੈਣਾ ਚਾਹੁੰਦਾ, ਦਾਖਲਾ ਲੈਣਾ ਚਾਹੁੰਦਾ ਤਾਂ ਲੈ ਸਕਦਾ ਬਣਦੀ ਫੀਸ ਭਰ ਕੇ। ਪਰ ਪੰਜਾਬ ਦੇ ਵਿਦਿਆਰਥੀਆਂ ਨੇ ਮੁੱਖ ਮੋੜ ਲਿਆ ਸੀ। ਪਲੱਸ ਟੂ ਤੋਂ ਬਾਅਦ ਹੀ ਬਾਹਰ ਦਾ ਰੁਝਾਨ ਹੋ ਗਿਆ ਸੀ, ਚਾਹੇ ਕਿਸੇ ਨੇ ਮੈਡੀਕਲ ਦੀ ਪੜ੍ਹਾਈ ਕਰਨੀ ਸੀ, ਇੰਜੀਨੀਅਰਿੰਗ ਕਰਨੀ ਸੀ ਜਾਂ ਆਰਟਸ ਦੀ ਪੜ੍ਹਾਈ ਕਰਨੀ ਸੀ ਜਾਂ ਕਿਸੇ ਹੋਰ ਖਿੱਤੇ ਦੀ ਪੜ੍ਹਾਈ ਕਰਨੀ ਸੀ, ਤਾਂ ਉਹ ਸਾਰੇ ਬਾਹਰ ਵੱਲ ਨੂੰ ਰੁਖ ਕਰਨ ਲੱਗੇ ਸਨ। ਪਰ ਬਾਹਰ ਵੀ ਕ੍ਰਾਈਸਿਸ ਨੂੰ ਚੱਲਦਿਆਂ ਦੇਖ ਕੇ ਕੁਝ ਵਿਦਿਆਰਥੀਆਂ ਦਾ ਜਿਹੜਾ ਵਿਰਾਮ ਲੱਗਿਆ ਔਰ ਪਲੱਸ ਟੂ ਤੋਂ ਬਾਅਦ ਜਿਹੜੇ ਬੈਚਲਰ ਦੇ ਵਿੱਚ ਵੀ ਕੋਰਸ ਦੇ ਵਿੱਚ ਦਾਖਲੇ ਲੈਣ ਦਾ ਰੁਝਾਨ ਪੈਦਾ ਹੋਇਆ। ਇਸੇ ਕਰਕੇ ਪੰਜਾਬ ਦੇ ਕਾਲਜਾਂ ਦੇ ਵਿੱਚ ਰੌਣਕ ਦੀਆਂ ਗੱਲਾਂ, ਪਰਤਣ ਵਾਲੀਆਂ ਗੱਲਾਂ ਸਾਹਮਣੇ ਆਈਆਂ। ਪਰ M B B S ਦੇ ਜਿਹੜੇ ਇਹ ਵਿਦਿਆਰਥੀ ਨੇ ਪਚੱਤਰ, ਜਿਨ੍ਹਾਂ ਨੇ ਸਰਕਾਰੀ ਕੋਟੇ ਦੇ ਤਹਿਤ ਦਾਖਲਾ ਲੈ ਕੇ ਸਾਢੇ ਬਾਈ ਲੱਖ ਰੁਪਏ ਫੀਸ ਅਦਾ ਕਰਨੀ ਸੀ ਤੇ ਹੁਣ ਅਠਵੰਜਾ ਲੱਖ ਰੁਪਏ ਤੋਂ ਵੱਧ ਫੀਸ ਅਦਾ ਕਰਨੀ ਪਵੇਗੀ। ਇਹ ਹੁਣ ਨੋਟੀਫਿਕੇਸ਼ਨ ਤੋਂ ਬਾਅਦ ਕੀ ਉਸ ਇੰਸਟੀਚਿਊਟ ਦੇ ਖਿਲਾਫ ਕੋਈ ਰੋਸ ਮੁਜ਼ਾਹਰਾ ਵੀ ਵਿਦਿਆਰਥੀਆਂ ਦਾ ਵੇਖਣ ਨੂੰ ਮਿਲ ਸਕਦਾ ਹੈ, ਜਾਂ ਫਿਰ ਜਿਹੜੇ ਵਿਦਿਆਰਥੀਆਂ ਨੇ ਉਹ ਫੀਸ ਜਿਹੜਾ ਦਾਖਲਾ ਲੈ ਲਿਆ, ਉਹ ਫਿਰ ਹੁਣ ਫੀਸ ਭਰਨ ਦੇ ਲਈ ਮਜਬੂਰ ਹੀ ਹੋਣਗੇ? ਇਸ ਦੇ ਬਾਰੇ ਮਾਪੇ ਕੀ ਸੋਚਦੇ ਆ, ਵਿਦਿਆਰਥੀ ਕੀ ਸੋਚਦੇ ਆ, ਉਹ ਬਾਅਦ ਵਿੱਚ ਰਿਐਕਸ਼ਨ ਆਉਣਾ ਸਾਹਮਣੇ ਆ ਸਕਦਾ ਹੈ। ਪਰ ਹਾਲ ਦੀ ਘੜੀ ਜਦੋਂ ਉਹਨਾਂ ਨੇ ਨੋਟੀਫਿਕੇਸ਼ਨ ਦੇਖਿਆ ਹੋਵੇਗਾ ਤੇ ਉਸ ਗੱਲ ਨੂੰ ਲੈ ਕੇ ਚਿੰਤਾ ਜ਼ਰੂਰ ਵਧੀ ਹੋਵੇਗੀ ਮਾਪਿਆਂ ਦੀ ਵੀ, ਵਿਦਿਆਰਥੀਆਂ ਦੀ ਵੀ, ਖਾਸ ਕਰਕੇ ਜਿਨ੍ਹਾਂ ਨੂੰ ਸਰਕਾਰੀ ਕੋਟੇ ਦੇ ਵਿੱਚ ਐਡਮਿਸ਼ਨ ਮਿਲ ਚੁੱਕੀ ਸੀ ਪਰ ਉਹਨਾਂ ਨੂੰ ਮੈਨੇਜਮੈਂਟ ਕੋਟੇ ਦੇ ਹਿਸਾਬ ਦੇ ਨਾਲ ਫੀਸ ਅਦਾ ਕਰਨੀ ਪੈਣੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।